ਚਲੋ, ਇਸੇ ਮਾਘੀ ਮੇਲੇ ਦੇ ਮੌਕੇ ਤੇ ਕਾਨਫਰੰਸ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਕੀਤੀ ਹੈ, ਹਾਜ਼ਰੀ ਤਾਂ ਉਹਨਾਂ ਨੇ ਵੀ ਲਵਾਈ ਹੈ, ਪਰ ਸਭ ਦੀਆਂ ਨਜ਼ਰਾਂ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੀ ਕਾਨਫਰੰਸ ਦੇ ਉੱਤੇ। ਬਿਲਕੁਲ ਜੀ, ਸੁਖਬੀਰ ਸਿੰਘ ਬਾਦਲ ਅੱਜ ਦੱਬ ਕੇ ਗਰਜੇ, ਦੱਬ ਕੇ ਵਰੇ, ਵਿਰੋਧੀ ਦਲਾਂ ਤੇ ਵੀ ਤੇ ਆਪਣੇ ਵਰਕਰਾਂ ਤੇ ਵੀ ਰੋਸਾ ਪ੍ਰਗਟਾਇਆ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਮੂਹਰੇ ਰੱਖ ਕੇ ਆਪਣੀ ਪੂਰੀ ਤਕਰੀਰ ਕੀਤੀ। ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਗਵਾਈ 'ਚ ਹੀ, ਕਿਉਂਕਿ ਕਹਿਣ ਨੂੰ ਬਲਵਿੰਦਰ ਸਿੰਘ ਭੂੰਦੜ ਪ੍ਰਧਾਨ ਨੇ ਕਾਰਜਕਾਰੀ, ਪਰ ਸਭ ਨੂੰ ਪਤਾ ਕਿ ਸੁਖਬੀਰ ਸਿੰਘ ਬਾਦਲ ਹੀ ਲੀਡਰ ਨੇ। ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਅੱਜ ਦੀ ਕਾਨਫਰੰਸ ਕਾਮਯਾਬ ਰਹੀ। ਸ਼੍ਰੋਮਣੀ ਅਕਾਲੀ ਦਲ ਆਪਣੀ ਮਾਘੀ ਮੇਲੇ ਦੀ ਕਾਨਫਰੰਸ ਨੂੰ ਕਾਮਯਾਬ ਕਰਨ 'ਚ ਕਾਮਯਾਬ ਹੋਇਆ। ਵੱਡਾ ਭਰਵਾਂ ਇਕੱਠ, ਜਿੰਨਾ ਪੰਡਾਲ ਲਾਇਆ ਉਹ ਭਰਿਆ ਨਜ਼ਰ ਆਇਆ, ਲੋਕ ਖੜੇ ਵੀ ਹੈ, ਬਾਹਰ ਵੀ। ਸੋ ਅਕਾਲੀ ਦਲ ਨੇ ਪੂਰੀ ਤਾਕਤ ਝੋਂਕੀ ਸੀ ਇਸ ਨੂੰ ਸਫਲ ਬਣਾਉਣ ਲਈ, ਉਹਦੇ ਵਿੱਚ ਉਹਨਾਂ ਦੀ ਲੀਡਰਸ਼ਿਪ ਸਫਲ ਹੋਈ ਹੈ। ਪਹਿਲਾ ਪੜਾਅ ਤਾਂ ਇਹਨਾਂ ਨੇ ਪਾਸ ਕਰ ਲਿਆ। ਦੂਜਾ, ਇਹ ਪੰਜਾਬ ਭਰ ਚੋਂ, ਖਾਸ ਕਰ ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਹੈ ਨਾ, ਇਹ ਮਾਨਸਾ, ਉਹ ਸਾਰੀ ਬੈਲਟ ਤੇ ਫਿਰ ਬਾਕੀ ਸਾਰੇ ਪੰਜਾਬ 'ਚ ਜਿਹੜੀ ਡਿਊਟੀਆਂ ਲੱਗੀਆਂ ਉਹਦਾ ਵੀ ਇੱਕ ਹਵਾਲਾ। ਅਕਾਲੀ ਦਲ ਕੋਲ ਆਪਣਾ ਇੱਕ ਪੱਕਾ ਵੋਟ ਬੈਂਕ ਹੈ। ਅਕਾਲੀ ਦਲ ਧਰਾਤਲ ਤੇ ਹਰ ਘਰ 'ਚ, ਹਰ ਪਿੰਡ 'ਚ ਪਹੁੰਚੀ ਹੋਈ ਪਾਰਟੀ ਹੈ। ਮਸਲਾ ਪਿਛਲੇ ਦਿਨਾਂ ਤੋਂ ਲਗਾਤਾਰ ਇਹਨਾਂ ਦੀਆਂ ਗਲਤੀਆਂ, ਕੋਤਾਹੀਆਂ ਤੇ ਉਸ ਨੂੰ ਸੁਧਾਰਨ ਦੀ ਬਜਾਏ ਹੋਰ ਗਲਤੀ ਦਰ ਗਲਤੀਆਂ, ਉਹਦੇ ਕਾਰਨ ਸਭ ਦੀਆਂ ਨਜ਼ਰਾਂ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਤਨਖਾਹ ਲਵਾਉਣ ਤੋਂ ਬਾਅਦ, ਅਸਤੀਫਿਆਂ ਦੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ, ਨਵੀਂ ਭਰਤੀ ਲਈ ਰੂਪਰੇਖਾ ਐਲਾਨਣ ਤੋਂ ਬਾਅਦ ਅੱਜ ਦੀ ਰੈਲੀ ਦੇ ਵਿੱਚ ਕਿਹੜਾ ਰੋਡ ਮੈਪ ਲੈ ਕੇ ਆਉਣਗੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਅੱਜ ਰੋਡ ਮੈਪ ਲੈ ਕੇ ਆਏ ਪ੍ਰਕਾਸ਼ ਸਿੰਘ ਬਾਦਲ ਵਾਲਾ। ਸੁਖਬੀਰ ਸਿੰਘ ਬਾਦਲ ਦਾ ਏਜੰਡਾ ਸੀ ਅੱਜ ਪ੍ਰਕਾਸ਼ ਸਿੰਘ ਬਾਦਲ। ਉਹਨਾਂ ਨੇ ਆਪਣੀ ਪੂਰੀ ਤਕਰੀਰ, ਪੂਰਾ ਭਾਸ਼ਣ, ਪੂਰੀ ਗੱਲਬਾਤ ਬਾਪੂ ਆਪਣੇ ਪ੍ਰਕਾਸ਼ ਸਿੰਘ ਬਾਦਲ ਤੇ ਨਿਰਭਰ ਰੱਖੀ। ਉਹਨੇ ਅੱਜ ਦੇ ਚੋਂ ਏਜੰਡਾ ਦਿੱਤਾ ਕਿ ਅਸੀਂ ਪ੍ਰਕਾਸ਼ ਸਿੰਘ ਬਾਦਲ ਦੇ ਸਹਾਰੇ ਹੀ ਅੱਗੇ ਵਧਣਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਭਾਸ਼ਣ 'ਚ ਇੱਕ ਗੱਲ ਕਹੀ ਕਿ 104 ਸਾਲਾਂ ਦੇ ਅਕਾਲੀ ਦਲ ਦੇ ਇਤਿਹਾਸ ਦੇ ਵਿੱਚ ਹੋਰ ਕੋਈ ਅਜਿਹਾ ਲੀਡਰ ਨਹੀਂ ਜਿਹਨੇ ਸਭ ਤੋਂ ਵੱਧ ਸਮਾਂ ਪਾਰਟੀ ਲਈ ਦਿੱਤਾ ਹੋਵੇ, ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਹੋਣ। 80 ਸਾਲ ਤੱਕ ਕਹਿੰਦੇ ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਲੇਖੇ ਲਾਏ ਨੇ, ਇਹ ਤੋਂ ਵੱਡਾ ਕੋਈ ਲੀਡਰ ਮੈਨੂੰ ਨਜ਼ਰ ਨਹੀਂ ਆਉਂਦਾ। ਮਤਲਬ ਅਕਾਲੀ ਦਲ ਦੇ ਇਤਿਹਾਸ ਨੂੰ, ਸ਼ਾਨਾਮਤੀ ਇਤਿਹਾਸ ਨੂੰ ਇੱਕ ਪਾਸੇ ਰੱਖਦੇ ਨੇ, ਆਪਣੇ ਬਾਪੂ ਪ੍ਰਕਾਸ਼ ਸਿੰਘ ਬਾਦਲ ਦੇ ਕੰਮਾਂ ਨੂੰ ਇੱਕ ਪਾਸੇ ਰੱਖਦੇ ਨੇ। ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਤੇ ਜ਼ੋਰ ਲਾਇਆ ਜਾ ਰਿਹਾ, ਏਜੰਸੀਆਂ ਦਾ ਜ਼ੋਰ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕੋਈ ਗੁਨਾਹ ਕੀਤਾ ਨਹੀਂ। ਜਿਹੜੀ ਗੱਲ ਪਹਿਲਾਂ ਤੋਂ ਹੀ ਖਦਸ਼ੇ ਖੜ੍ਹੇ ਨੇ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਧਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਕਿਨਾਰਾ ਕਰ ਰਹੀ ਆ, ਸਾਰੇ ਹੁਕਮਨਾਮਿਆਂ ਨੂੰ ਹੂਬਹੂ ਮੰਨਣ ਤੋਂ ਕਿਨਾਰਾ ਕਰ ਰਹੀ ਆ, ਅੱਜ ਉਹਦਾ ਉਹਨਾਂ ਨੇ ਸਪਸ਼ਟ ਜਨਤਕ ਐਲਾਨ ਕੀਤਾ ਕਿ ਮੈਂ, ਮੇਰੀ ਪਾਰਟੀ ਨੇ ਕੋਈ ਗੁਨਾਹ ਨਹੀਂ ਕੀਤਾ। ਆਹ ਤਾਂ ਸਾਡੇ ਤੇ ਦੋਸ਼ ਇੰਨੇ ਮੜ੍ਹੇ ਜਾ ਰਹੇ ਸੀ, ਮੈਂ ਕਿਹਾ ਲਓ ਆਹ ਵੀ ਕੰਮ ਨਿਬੇੜ ਦਿੰਦੇ ਆ। ਇਸ ਲਈ ਕਹਿੰਦੇ ਕਿ ਪਾਰਟੀ ਨੇ ਕਿਹਾ ਜੀ ਪਵਾ ਲਓ ਸੁਖਬੀਰ ਜੀ ਆਪਣੀ ਝੋਲੀ, ਮੈਂ ਸਾਰੇ ਗੁਨਾਹ ਝੋਲੀ ਪਵਾ ਲਏ, ਵੈਸੇ ਮੈਂ ਗੁਨਾਹਗਾਰ ਨਹੀਂ ਹਾਂ। ਇੱਥੇ ਫੇਰ ਹੁਣ ਇਸ ਨੂੰ ਪੰਜਾਬ ਦਾ ਪੰਥਕ ਵੋਟਰ ਕਿਵੇਂ ਲੈਂਦਾ, ਕਿ ਉਹ ਪ੍ਰਵਾਨ ਕਰਦਾ? ਅਕਾਲੀ ਦਲ ਦਾ ਸਮਰਥਕ ਕਿਵੇਂ ਲੈਂਦਾ, ਕਿ ਉਹ ਇਸ ਨੂੰ ਪ੍ਰਵਾਨ ਕਰਦਾ, ਕਿ ਉਹ ਇਸ ਨੂੰ ਫਿਰ ਇੱਕ ਝੂਠ ਮੰਨੇਗਾ, ਕਿ ਫਿਰ ਇਹਦੇ ਪ੍ਰਤੀ ਉਸਦੇ ਮਨ 'ਚ ਕੋਈ ਖਟਾਸ ਆਏਗੀ? ਇਹ ਸਾਰੇ ਸਵਾਲ ਵੀ ਵੱਡੇ ਨੇ। ਸੋ ਅੱਜ ਰੈਲੀ ਵੱਡੀ ਸੀ, ਭਰਵਾਂ ਇਕੱਠ ਸੀ। ਸੁਖਬੀਰ ਸਿੰਘ ਬਾਦਲ ਜਾਣ ਬੁੱਝ ਕੇ ਆ ਕੇ ਪਹਿਲਾਂ ਪੰਡਾਲ 'ਚ ਬੈਠੇ, ਉੱਪਰੋਂ ਅਜੇ ਨਾਮ ਬੋਲੇ ਜਾ ਰਹੇ ਸੀ ਜਦੇ ਉੱਠ ਕੇ ਕਿਹਾ ਗਿਆ ਜੀ ਆ ਜਾਓ ਜੀ, ਭੁੰਦੜ ਸਾਹਿਬ ਨੇ ਕਿਹਾ, ਪ੍ਰਧਾਨ ਸਾਹਿਬ ਨੇ ਕਿਹਾ, ਚਲੋ ਉੱਪਰ ਚਲੇ ਗਏ ਤੇ ਫਿਰ ਸੰਬੋਧਨ ਕੀਤਾ। ਉਹਨਾਂ ਦੇ ਬੋਲਦਿਆਂ, ਬੋਲਣ ਖਤਮ ਹੁੰਦਿਆਂ ਹੀ ਉੱਠ ਕੇ ਪੰਡਾਲ 'ਚੋਂ ਲੋਕ ਤੁਰਨ ਲੱਗ ਪਏ ਸੀ। ਫਿਰ ਕਹਿ ਕਹਿ ਕੇ ਬਿਠਾਉਣੇ ਪਏ ਕਿ ਨਹੀਂ, ਅਜੇ ਪ੍ਰਧਾਨ ਜੀ ਭੁੰਦੜ ਜੀ ਨੇ ਬੋਲਣਾ। ਸੋ ਲੋਕ ਭੁੱਲ ਗਏ ਸ਼ਾਇਦ ਕਿ ਵੀ ਪ੍ਰਧਾਨ ਹੋਰ ਵੀ ਹੈ ਕੋਈ, ਉਹਦਾ ਲੱਗਿਆ ਸੁਖਬੀਰ ਸਿੰਘ ਬਾਦਲ ਬੋਲੇ, ਰੈਲੀ ਖਤਮ। ਸੋ ਸੁਖਬੀਰ ਸਿੰਘ ਬਾਦਲ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲੇ ਸਮੇਂ ਦਾ ਏਜੰਡਾ ਪੇਸ਼ ਕਰ ਦਿੱਤਾ। ਏਜੰਡਾ ਹੈ ਪ੍ਰਕਾਸ਼ ਸਿੰਘ ਬਾਦਲ ਦਾ ਚਿਹਰਾ ਮੋਹਰਾ ਤੇ ਉਹਨਾਂ ਦੇ ਕੰਮਕਾਜ। ਹੁਣ ਉਹਦੇ ਆਧਾਰ ਤੇ ਕਿੱਥੋਂ ਤੱਕ ਪਾਰਟੀ ਨੂੰ ਲੈ ਕੇ ਜਾਂਦੇ ਨੇ, ਇਹ ਦੇਖਣ ਵਾਲੀ ਗੱਲ ਹੈ।